Channel The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ਲੋਕ ਸਭਾ ਚੋਣਾਂ 2024 ਸਰਗਰਮੀਆਂ ਤੇਜ਼ ਹੋ ਚੁੱਕੀਆਂ ਹਨ। ਪੰਜਾਬ ਦੀ ਸਿਆਸਤ ਦੀ ਗੱਲ ਕਰੀਏ ਤੇ ਹਲਕਾ ਗੁਰਦਾਸਪੁਰ ਦੀ ਗੱਲ ਕਰਨ ਜਾ ਰਹੇ ਹਾਂ, ਜਿੱਥੇ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਅਤੇ ਭਾਜਪਾ ਵੱਲੋਂ ਆਪਣੇ ਕੈਂਡੀਡੇਟ ਅਨਾਉਂਸ ਕੀਤੇ ਗਏ ਅਤੇ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੇ ਵੀ ਆਪਣਾ ਉਮੀਦਵਾਰ ਐਲਾਨਿਆ। ਬਹੁਜਨ ਸਮਾਜ ਪਾਰਟੀ ਵੱਲੋਂ ਵੀ ਉਮੀਦਵਾਰ ਐਲਾਨੇ ਗਏ ਹਨ। ਕਾਂਗਰਸ ਦੇ ਉਮੀਦਵਾਰ ਦਾ ਆਉਣਾ ਅਜੇ ਬਾਕੀ ਹੈ, ਮੰਥਨ ਚੱਲ ਰਿਹਾ ਹੈ ਪਾਰਟੀ ਵੱਲੋਂ, ਚੰਦ ਦਿਨਾਂ ਵਿੱਚ ਉਹ ਵੀ ਅਨਾਉਂਸ ਹੋਏਗਾ। ਆਓ ਗੱਲਬਾਤ ਕਰਦੇ ਹਾਂ। ਆਮ ਆਦਮੀ ਪਾਰਟੀ ਦੇ ਨੇਤਾ ਵਿਜੇ ਤ੍ਰੇਹਨ ਜੀ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਮੌਜੂਦ ਹੈ। ਸਵਾਗਤ ਹੈ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡੇ ਚੈਨਲ ਦਾ, ਜੋ ਤੁਸੀਂ ਸਾਡੇ ਦਰਸ਼ਕ ਭੈਣਾਂ ਭਰਾ ਜਿਹੜੇ ਆ ਵੋਟਰ ਸਪੋਰਟਰ ਨੇ, ਉਹਨਾਂ ਤੱਕ ਤੁਸੀਂ ਇਹ ਸੁਨੇਹਾ ਪਹੁੰਚਾਉਂਦੇ ਹੋ। ਮੈਂ ਬਹੁਤ ਧੰਨਵਾਦੀ ਹਾਂ ਤੁਹਾਡਾ।
ਵਿਜੇ ਤ੍ਰੇਹਨ ਜੀ, ਲੋਕ ਸਭਾ ਹਲਕਾ ਗੁਰਦਾਸਪੁਰ ਦੀ ਗੱਲ ਕਰ ਰਹੇ ਹਾਂ। ਉਮੀਦਵਾਰ ਤੁਸੀਂ ਜਾਣਦੇ ਹੋ ਕਿਹੜੇ ਕਿਹੜੇ ਪਾਰਟੀਆਂ ਕਿਹੜੇ ਕਿਹੜੇ ਅਨਾਉਂਸ ਕੀਤੇ ਆ। ਤੁਸੀਂ ਵਿਚਰਦੇ ਰਹਿੰਦੇ ਹੋ, ਤਾਂ ਕੀ ਕੁਝ ਹੁਣ ਤੱਕ ਤੁਸੀਂ ਵੇਖਿਆ ਕਿ ਲੋਕਾਂ ਨੇ ਕੀ ਸਰਗਰਮੀਆਂ, ਕਿੱਦਾਂ ਦਾ ਲੋਕ ਰਿਸਪੌਂਸ ਦੇ ਰਹੇ ਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਗੱਲ ਹੈ ਕਿ ਸਾਡੇ ਜਿਹੜੇ ਖਾਸ ਕਰ ਗੁਰਦਾਸਪੁਰ ਕੌਂਸਟੀਚੁਐਂਸੀ ਦੇ ਜਿਹੜੇ ਲੋਕ ਨੇ, ਸਾਡੇ ਭੈਣਾਂ ਭਰਾ, ਸਾਡੀਆਂ ਮਾਤਾ ਬਜ਼ੁਰਗ, ਇਹ ਇੰਨੇ ਕੁ ਅਨਵੇਅਰ ਹੋ ਚੁੱਕੇ ਆ ਕਿ ਇਹਨਾਂ ਨੂੰ ਪਤਾ ਲੱਗ ਚੁੱਕਾ ਵੀ ਜਿਵੇਂ ਬੀਜੇਪੀ ਵਾਲਿਆਂ ਨੇ ਪਿਛਲੀ ਵਾਰ ਸਨੀ ਦਿਓਲ ਲਿਆਂਦਾ, ਕਦੀ ਉਹ ਨਲਕਾ ਪੁੱਟਣ ਦੀਆਂ ਗੱਲਾਂ ਕਰਦਾ ਸੀ, ਕਦੀ 2.5 ਕਿਲੋ ਦਾ ਕੋਈ ਗੱਲ ਕਰਦੇ ਸੀ। ਉਹਨਾਂ ਚੀਜ਼ਾਂ ਨੂੰ ਲੈ ਕੇ ਦੋ ਤਿੰਨ ਵਾਰ ਖਿਲਵਾੜ ਹੋਇਆ। ਉਹ ਜਿਹੜਾ ਖਿਲਵਾੜ ਹੋ ਚੁੱਕਿਆ ਨਾ, ਇਹ ਇਹਨਾਂ ਦੇ ਮਨ ਦੇ ਉੱਤੇ ਇੱਕ ਚੀਜ਼ ਬੈਠ ਗਈ ਹੈ ਵੀ ਜਿਹੜਾ ਕੋਈ ਪੈਰਾਸ਼ੂਟ ਰਾਹੀਂ ਆਉਂਦਾ ਨਾ, ਤਾਂ ਉਹਨੂੰ ਤੇ ਕੁਝ ਮੈਨੂੰ ਤਾਂ ਪਤਾ ਇੱਥੋਂ ਤੱਕ ਲੱਗਾ ਕਿ ਕਈਆਂ ਨੇ ਗੀਰੇ ਜਿਹੜੇ ਨੇ ਨਾ ਉਹ ਖੋਲ੍ਹ ਲਏ ਨੇ, ਪਾਥੀਆਂ ਕੱਢ ਲਈਆਂ ਨੇ ਬਾਹਰ, ਬਹੁਤ ਪਾਥੀ ਬਣਾਈ ਇਹਨਾਂ ਨੇ ਗੋਹਾ ਪੱਥ ਪੱਥ ਕੇ, ਤੇ ਉਹ ਕਹਿੰਦੇ ਆ ਵੀ ਸਵਾਗਤ ਕਰਾਂਗੇ ਪੂਰਾ। ਕਿਉਂ ਜਿਹੜਾ ਇਹ ਮਤਲਬ ਪੈਰਾਸ਼ੂਟ ਵਾਲਾ ਕੋਈ ਵੀ ਆਉਂਦਾ ਉਮੀਦਵਾਰ ਤਾਂ ਉਹਨੂੰ ਬਖਸ਼ਿਆ ਨਹੀਂ ਜਾਏਗਾ। ਗੁਰਦਾਸਪੁਰੀਆਂ ਦਾ ਇਹ ਕਹਿਣਾ, ਤੇ ਗੁਰਦਾਸਪੁਰ ਇੱਕ ਜੋ ਕਹਿੰਦੇ ਨੇ ਉਹ ਕਰਕੇ ਵਿਖਾਉਂਦੇ ਆ। ਸੋ ਗੱਲ ਰਹੀ ਬਾਕੀ ਉਮੀਦਵਾਰਾਂ ਦੀ, ਜਿਹੜਾ ਮਰਜ਼ੀ ਉਮੀਦਵਾਰ ਆ ਜੇ, ਜਨਤਾ ਮੰਗਦੀ ਆ ਸਭ ਤੋਂ ਪਹਿਲਾਂ ਇੱਕ ਤੇ ਬੋਲਬਾਣੀ ਵਧੀਆ, ਦੂਜਾ ਗਰਾਊਂਡ ਲੈਵਲ ਤੇ ਜਿਹੜਾ ਕੰਮ ਹੈ ਮਿਹਨਤ ਕਰਕੇ ਕੌਣ ਕਰਦਾ। ਤੁਸੀਂ ਆਮ ਵਿਚਰਦੇ ਜੇ, ਰੋਜ਼ਾਨਾ ਤੁਸੀਂ ਸੰਗਤਾਂ ਦੇ ਵਿੱਚ ਵਿਚਰਦੇ ਜੇ, ਉਹਨਾਂ ਦਾ ਰੁਝਾਨ ਵੇਖਦੇ ਹੋ ਵੀ ਕੀ ਰੁਝਾਨ ਹੈ। ਸ਼ੈਰੀ ਕਲਸੀ ਸਾਡਾ ਛੋਟਾ ਵੀਰ, ਮੈਂ ਉਹਨੂੰ ਦਾਅਵੇ ਨਾਲ ਛੋਟਾ ਵੀਰ ਕਹਿੰਦਾ। ਜਿਹੜਾ ਕੋਈ ਛੋਟਾ ਉਹ ਦਾਅਵੇ ਨਾਲ ਵੱਡਾ ਵੀਰ ਕਹਿੰਦਾ, ਜਿਹੜਾ ਕੋਈ ਬਜ਼ੁਰਗ ਹੈ ਉਹ ਕਹਿੰਦਾ ਮੇਰਾ ਪੁੱਤ ਹੈ, ਕੋਈ ਕਹਿੰਦਾ ਉਹ ਬਟਾਲੇ ਦਾ ਪੁੱਤ ਹੈ, ਕੋਈ ਕਹਿੰਦਾ ਉਹ ਪੰਜਾਬ ਦਾ ਹੀ ਪੁੱਤ ਹੈ। ਤੇ ਮੈਂ ਕਹਿੰਦਾ ਅੱਜ ਜੇ ਉਹਨੂੰ ਜ਼ਿੰਮੇਵਾਰੀ ਮਿਲ ਰਹੀ ਹੈ ਤੇ ਉਹਨੂੰ ਅੱਜ ਪੰਜਾਬ ਦੇ ਪੁੱਤ ਵਾਲੀ ਜ਼ਿੰਮੇਵਾਰੀ ਮਿਲ ਗਈ, ਔਰ ਇਹ ਜ਼ਿੰਮੇਵਾਰੀ ਲੋਕਾਂ ਨੇ ਦਵਾ ਕੇ ਛੱਡਣੀ ਹੈ। ਲੋਕਾਂ ਨੇ ਧਈਆ ਧਾਰ ਲਿਆ।
ਸ਼ੈਰੀ ਕਲਸੀ ਦੀ ਗੱਲ ਕਰੀਏ ਤੇ ਸਭ ਤੋਂ ਪਹਿਲਾਂ ਜਿੱਦਾਂ ਉਹ ਬਟਾਲੇ ਤੋਂ ਵਿਧਾਇਕ ਚੁਣੇ ਗਏ, ਉਸ ਤੋਂ ਬਾਅਦ ਭਗਵੰਤ ਮਾਨ ਜੀ ਨੇ ਉਹਨਾਂ ਨੂੰ ਪੰਜਾਬ ਦਾ ਉਪ ਪ੍ਰਧਾਨ ਥਾਪਿਆ, ਉਹਨਾਂ ਦੀਆਂ ਕੋਈ ਲਿਆਕਤ ਵੇਖ ਕੇ। ਉਸ ਤੋਂ ਬਾਅਦ ਜਦੋਂ ਐਮਪੀ ਦੀਆਂ ਹੁਣ ਇਲੈਕਸ਼ਨ ਆ ਰਹੀਆਂ ਤਾਂ ਉਹਨਾਂ ਨੂੰ ਐਮਪੀ ਦੇ ਉਮੀਦਵਾਰ ਵਜੋਂ ਐਲਾਨਿਆ ਗਿਆ ਹੈ। ਕੀ ਕਹਿਣਾ ਚਾਹੁੰਦੇ ਹੋ ਉਹਨਾਂ ਦੀ ਮਿਹਨਤ, ਉਹਨਾਂ ਦੀ ਕਾਬਲੀਅਤ ਬਾਰੇ ਕੀ ਕਹਿਣਾ ਚਾਹੁੰਦੇ ਹੋ?
15 ਤੋਂ 16 ਲੱਖ ਦੀ ਕੌਂਸਟੀਚੁਐਂਸੀ ਦੇ ਵਿੱਚ ਸਾਡੇ ਘੱਟੋ ਘੱਟ ਜਨਸੰਖਿਆ, ਸਾਡੇ ਭੈਣਾਂ, ਭਰਾ, ਮਾਤਾ, ਬਜ਼ੁਰਗ ਜਿਹੜੇ 18 ਸਾਲ ਤੋਂ ਉੱਪਰ ਦੇ ਉਮਰ ਦੇ, ਕੋਈ ਵੀ ਖਲੋ ਸਕਦਾ, ਕਿਸੇ ਨੂੰ ਵੀ ਮੌਕਾ ਮਿਲ ਸਕਦਾ। ਆਮ ਆਦਮੀ ਪਾਰਟੀ ਦਾ ਮਤਲਬ ਸਿੱਧ ਹੋ ਰਿਹਾ 2 ਸਾਲਾਂ ਦੇ ਵਿੱਚ ਕਿ ਵਾਕਈ ਹੀ ਆਮ ਆਦਮੀ ਪਾਰਟੀ ਆ। ਉਹਦਾ ਕਾਰਨ ਕੀ ਹੈ ਕਿ ਆਮ ਬੰਦੇ ਨੂੰ ਪਾਵਰ ਦੇਣੀ, ਆਮ ਬੰਦੇ ਨੂੰ ਚੁਣ ਕੇ ਉਹਨੂੰ ਨੁਮਾਇੰਦਾ ਬਣਾਉਣਾ। ਜਿਸ ਤਰ੍ਹਾਂ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਇੱਕ ਆਪਣਾ ਛੋਟਾ ਜਿਹਾ ਕਾਰੋਬਾਰ ਕਰਦੇ ਸੀ, ਆਪਣਾ ਰੁਝਾਨ ਸੀ ਉਹਨਾਂ ਦਾ, ਜੋ ਵੀ ਪਰਿਵਾਰ ਸਾਰਾ ਜਿਹੜਾ ਉਹ ਜੋ ਵੀ ਕੰਮ ਕਰਦੇ ਸੀਗੇ, ਇੱਕ ਆਮ ਕੰਮ ਕਰਦੇ ਸੀ। ਆਮ ਕੰਮ ਕਰਦਿਆਂ ਦਾ ਇੱਕ ਮਤਲਬ ਉਹਨੂੰ ਲੈ ਕੇ ਉਮੀਦਵਾਰ ਬਣਾਉਣਾ ਵਿਧਾਨ ਸਭਾ ਦੇ ਵਿੱਚ, ਐਮਐਲਏ ਖੜ੍ਹੇ ਕਰਨਾ, ਤੇ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹ ਤੰਜ ਕੱਸਦੀਆਂ ਸੀ। ਕੋਈ ਕਹਿੰਦਾ ਸੀ ਇਹ ਨਿਮਾਣਾ, ਇਹ ਨਿਆਣਾ, ਇਹਨੇ ਕੀ ਕਰਨਾ। ਚਲੋ ਅਸੀਂ ਵੀ ਲੋਕ ਇਨਸਾਫ ਪਾਰਟੀ ਦੀ ਇਲੈਕਸ਼ਨ ਲੜੀ 2022 ਚ ਵਿਧਾਨ ਸਭਾ 'ਚ। ਅਸੀਂ ਵੀ ਕਹਿੰਦੇ ਸੀ ਵੀ ਮਤਲਬ ਹੋ ਸਕਦਾ ਇਹਦੇ ਕੋਲੋਂ ਨਾ ਹਾਈ ਕਮਾਂਡ ਸਾਂਭੀ ਜਾਏ, ਪਤਾ ਨਹੀਂ ਭਗਵੰਤ ਮਾਨ ਹੋਣਾਂ ਨੇ ਡਿਸੀਜਨ ਗਲਤ ਲੈ ਲਿਆ। ਪਰ ਜਦੋਂ ਇੱਕ ਸਾਲ ਵੇਖਿਆ ਦਾਸ ਨੇ, ਇਲੈਕਸ਼ਨਾਂ ਹੋ ਗਈਆਂ, ਸਭ ਕੁਝ ਹੋ ਗਿਆ, ਇੱਕ ਸਾਲ ਬਾਅਦ ਨਿਚੋੜ ਕੱਢਿਆ ਤੇ ਅੱਖਾਂ ਨਾਲ ਖੋਲ੍ਹ ਕੇ ਚੰਗੀ ਤਰ੍ਹਾਂ ਵੇਖਿਆ ਕਿ ਬਟਾਲੇ ਹਲਕੇ ਦੀ ਨੁਹਾਰ ਚੇਂਜ ਹੁੰਦੀ ਜਾ ਰਹੀ ਹੈ।
ਤੇ ਵਿਜੇ ਜੀ, ਮੈਂ ਤੁਹਾਨੂੰ ਟੋਕਦਾ ਵਾਂ, ਫਿਰ ਤੁਸੀਂ ਜਦੋਂ ਪਾਰਟੀ ਜੁਆਇਨ ਕੀਤੀ ਆਪ, ਕੀ ਤੁਸੀਂ ਕੰਮ ਕਾਰ ਵੇਖ ਕੇ, ਇਹਨਾਂ ਦੇ ਕੰਮ ਦੀ ਸ਼ੈਲੀ ਵੇਖ ਕੇ, ਸਾਰਾ ਕੁਝ ਵੇਖ ਚਾਖ ਕੇ ਫਿਰ ਹੀ ਪਾਰਟੀ ਜੁਆਇਨ ਕੀਤੀ?
ਬਿਲਕੁਲ ਜੀ, ਮੈਂ ਪਾਰਟੀ ਨਾਲ ਨਹੀਂ ਆਇਆ, ਮੈਂ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨਾਲ ਆਇਆ। ਇੱਕ ਛੋਟਾ ਭਰਾ ਇੰਨਾ ਵਧੀਆ ਕੰਮ ਕਰ ਰਿਹਾ, ਉਹਦੇ ਵੱਲ ਦੇਖ ਕੇ ਆਇਆ। ਦੂਸਰੀ ਗੱਲ, ਮੈਂ ਦੋ ਵਾਰੀ, ਤਿੰਨ ਵਾਰ ਗਿਆ। ਜਦੋਂ ਮੈਂ ਗਿਆ, ਬੜੇ ਸਤਿਕਾਰ ਨਾਲ ਬੋਲੇ, ਨਹੀਂ ਤੇ ਅਸੀਂ ਵਿਰੋਧੀ ਪਾਰਟੀ ਦੇ ਸੀ, ਅਸੀਂ ਸੋਚਿਆ ਵੀ ਸਾਡਾ ਪਤਾ ਨਹੀਂ ਕਿਹੜੇ ਤਰੀਕੇ ਦਾ ਸਤਿਕਾਰ ਹੋਣਾ। ਪਰ ਕਹਿੰਦੇ ਵੀ ਹੁਣ ਇੱਦਾਂ ਹੈ, ਹੁਣ ਤੁਸੀਂ ਮਿਲ ਲਿਆ ਐਮਐਲਏ ਨੂੰ ਇੱਕ ਨੂੰ, ਬਟਾਲੇ ਦੇ ਨੂੰ, ਹੁਣ ਤੁਸੀਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੂੰ ਮਿਲ ਕੇ ਆਓ। ਮੈਂ ਕਿਹਾ, ਮੈਂ ਕਿੱਦਾਂ ਮਿਲੂੰਗਾ? ਕਹਿੰਦੇ, ਮੈਂ ਕਾਹਦੇ ਵਾਸਤੇ? ਉੱਥੇ ਮਿਲਣਾ ਆਮ ਬੰਦੇ ਵਾਸਤੇ ਆ, ਕੋਈ ਜ਼ਰੂਰੀ ਨਹੀਂ ਹੈ ਵੀ ਕੋਈ ਸਪੈਸ਼ਲ ਬੰਦਾ ਫੋਨ ਕਰੇਗਾ ਜਾਂ ਕਿੱਦਾਂ ਕਰੇਗਾ। ਵਾਕਈ ਜਦੋਂ ਅਸੀਂ ਸਿਕਿਉਰਿਟੀ 'ਚ ਉੱਥੇ ਗਏ ਹਾਂ, ਉਹਨਾਂ ਨੇ ਸਾਨੂੰ ਪੁੱਛਿਆ ਵੀ ਤੁਸੀਂ ਕਿਉਂ ਆਏ, ਕਿਸ ਕਰਕੇ ਆਏ? ਅਸੀਂ ਕਿਹਾ ਵੀ ਅਸੀਂ ਆਪਣੇ ਵਿਚਾਰ ਕੁਝ ਦੇਣ ਆਏ ਹਾਂ ਤੇ ਕੁਝ ਲੈਣ ਆਏ ਹਾਂ, ਅਸੀਂ ਬਸ ਮਿਲਣ ਆਏ ਹਾਂ। ਅਸੀਂ ਬਹੁਤ ਸੁਣਿਆ ਵੀ ਭਗਵੰਤ ਮਾਨ ਜੀ ਜਿਹੜੇ ਆ ਆਮ ਬੰਦੇ ਨੂੰ ਮਿਲਦੇ ਆ। ਸਿਕਿਉਰਿਟੀ ਵਾਲਿਆਂ ਨੇ ਅੰਦਰ ਫੋਨ ਕੀਤਾ, ਅਸੀਂ 15-16 ਜਣੇ ਸੀ, ਕੁਝ ਫਗਵਾੜੇ ਤੋਂ ਗਏ ਸੀ, ਕੁਝ, ਕੋਈ ਸਾਡਾ ਮੂਡ ਨਹੀਂ ਵੀ ਅਸੀਂ ਜਾ ਕੇ ਉੱਥੇ ਸਰੋਪਾ ਪਾ ਲੈਣਾ ਜਾਂ ਕਿਸ ਤਰ੍ਹਾਂ।
ਪਹਿਲੀ ਗੱਲ ਤੇ ਇਹ ਆ ਵੀ ਮੁੱਖ ਮੰਤਰੀ ਸਾਹਿਬ ਦੇ ਦਰਬਾਰ ਤੇ ਜਾਣਾ ਹੀ ਬੜੀ ਵੱਡੀ ਗੱਲ। ਜਦੋਂ ਸਾਰਾ ਉਹਨਾਂ ਨੇ ਆਪਣਾ ਸਾਡੇ ਨਾਲ ਵਧੀਆ ਵਤੀਰਾ ਵਰਤਿਆ ਤੇ ਸਾਡੇ ਮਨ ਦੇ ਵਿੱਚ ਮਤਲਬ ਇੰਨਾ ਕੁ ਜ਼ਿਆਦਾ ਪ੍ਰਭਾਵ ਪਿਆ ਵੀ ਵਾਕਈ ਇਹ ਤੇ ਇੱਦਾਂ ਲੱਗ ਰਿਹਾ ਵੀ ਜਿਵੇਂ ਭਗਤ ਸਿੰਘ ਦੀ ਰੂਹ ਜਿਹੜੀ ਆ, ਉਹ ਸਰਦਾਰ ਭਗਵੰਤ ਸਿੰਘ ਦੇ ਦੇਹ ਦੇ ਵਿੱਚ। ਸੋ ਉਹਨਾਂ ਨੇ ਬੁਲਾਇਆ। ਬੁਲਾਉਣ ਤੋਂ ਬਾਅਦ ਜਦੋਂ ਸਾਡੇ ਨਾਲ ਗੱਲਬਾਤ ਕੀਤੀ ਤੇ ਜਿਹੜੇ ਸਾਡੇ ਨਾਲ ਗਏ ਸੀ, ਪੰਜਾਬ ਦੇ ਚੇਅਰਮੈਨ ਵੀ ਸੀਗੇ ਬਰਸਟ ਸਾਹਿਬ, ਉੱਥੇ ਬੈਠੇ ਸਾਡੇ ਸੱਜਣ ਸੀ, ਤੇ ਉਹਨਾਂ ਨੇ ਕਿਹਾ ਵੀ ਇਹ ਜਿਹੜੇ ਆਏ ਨੇ, ਬਟਾਲਾ ਤੋਂ ਵੀ ਆਏ ਨੇ, ਫਗਵਾੜੇ ਤੋਂ ਵੀ ਆਏ ਨੇ, ਇਹ ਮਤਲਬ ਦੱਸਣ ਕੋਈ ਸੇਵਾ, ਕੋਈ ਕੰਮ ਦੱਸਣ। ਕਹਿੰਦੇ ਕੰਮ ਕੋਈ ਨਹੀਂ ਜੀ, ਇਹ ਤੁਹਾਡੇ ਦਰਸ਼ਨ ਕਰਨ ਆਏ ਸੀ, ਪਰ ਇਹਨਾਂ ਦਾ ਮੂਡ ਬਣ ਗਿਆ ਇੱਥੇ ਬੈਠਿਆਂ ਬੈਠਿਆਂ ਵੀ ਅਸੀਂ ਅੱਜ ਤੁਹਾਡੇ ਕੋਲੋਂ ਮਾਨ ਸਨਮਾਨ, ਤੁਹਾਡੇ ਕੋਲ ਆਸ਼ੀਰਵਾਦ ਲੈ ਕੇ ਜਾਣਾ। ਅਸੀਂ ਕਿਹਾ ਤੁਹਾਡੀ ਸੱਚਾਈ ਦੇਖੀ, ਅਸੀਂ ਤੁਹਾਡਾ ਮਾਨ ਸਨਮਾਨ ਦੇਖਿਆ ਵੀ ਲੋਕ ਕਿੱਦਾਂ ਤੁਹਾਨੂੰ ਮਿਲ ਰਹੇ ਆ। ਆਮ ਬੰਦੇ ਨੂੰ ਤੁਸੀਂ ਇੱਦਾਂ ਮਿਲ ਰਹੇ ਜੇ ਜਿਵੇਂ ਕੋਈ ਐਮਸੀ ਵੀ ਨਹੀਂ ਕਈ ਵਾਰੀ ਮਿਲਦਾ। ਇੱਕ ਸੀਐਮ ਜੀ, ਉਲਟ ਕਰ ਦਿਓ ਤੇ ਸੀਐਮ, ਉਲਟ ਕਰ ਦਿਓ ਐਮਸੀ, ਤੇ ਇੰਨਾ ਮਾਨ ਸਤਿਕਾਰ ਬਹੁਤ ਵੱਡੀ ਗੱਲ ਹੈ। ਅਸੀਂ ਤੁਹਾਡੇ ਤੇ ਫਿਦਾ ਵਾਂ, ਸਾਨੂੰ ਬਹੁਤ ਖੁਸ਼ੀ ਹੋਈ ਆ। ਤੇ ਅਸੀਂ ਇਲੈਕਸ਼ਨਾਂ ਵੀ ਲੜੀਆਂ, ਜਿਹੜੇ ਫਗਵਾੜੇ ਵਾਲੇ ਆ ਉਹਨਾਂ ਵੀ ਲੋਕ ਇਨਸਾਫ ਪਾਰਟੀ ਤੋਂ ਇਲੈਕਸ਼ਨ ਲੜੀ ਸੀ, ਮੈਂ ਵੀ ਲੜੀ ਸੀ। ਅਸੀਂ ਮਨ ਬਣਾ ਲਿਆ, ਧਈਆ ਧਾਰ ਲਿਆ ਕਿ ਤੁਹਾਡੇ ਕੋਲੋਂ ਅਸੀਂ ਸਰੋਪਾ ਪਵਾ ਕੇ ਤੁਹਾਡੀ ਪਾਰਟੀ ਜੁਆਇਨ ਕਰਨੀ, ਤੁਹਾਡੀ ਨਹੀਂ ਪੰਜਾਬ ਦੀ ਪਾਰਟੀ, ਅਸਲ ਪਾਰਟੀ ਜੁਆਇਨ ਕਰਨੀ। ਬੜੇ ਖੁਸ਼ ਹੋਏ ਤੇ ਸਰੋਪਾ ਉਹ ਜਦੋਂ ਪਾਇਆ ਤੇ ਮਨ ਖੁਸ਼ ਹੋ ਗਿਆ, ਅਸੀਂ ਬਾਗੋ ਬਾਗ ਹੋ ਗਏ। ਸਾਨੂੰ ਇਵੇਂ ਲੱਗ ਰਿਹਾ ਸੀ ਕਿ ਵਾਕਈ ਕਿਸੇ ਸਮਾਜਿਕ ਇੱਕ ਬੜੀ ਤਗੜੀ ਜੋ ਸਮਾਜ ਵਾਸਤੇ, ਸਾਡੇ ਪੰਜਾਬ ਵਾਸਤੇ ਵਧੀਆ ਪਾਰਟੀ ਹੈ, ਉਸ ਪਾਰਟੀ ਦਾ ਚਿੰਨ੍ਹ ਜਿਹੜਾ ਅਸੀਂ ਅੱਜ ਲਿਆ ਏ। ਸਾਨੂੰ ਅੱਜ ਤੱਕ ਫਖਰ ਹੈ ਇਸ ਗੱਲ ਨੂੰ, ਸਾਲ ਸਵਾ ਸਾਲ ਹੋ ਗਿਆ।
ਵੀਰ ਜੀ, ਗੱਲ ਕਰੀਏ ਜੇ ਹੁਣ ਲੋਕ ਸਭਾ ਚੋਣਾਂ ਦੀ, ਕੀ ਵੇਖਦੇ ਹੋ ਉਮੀਦਵਾਰਾਂ ਦਾ?
ਫਖਰ ਹੈ। ਜੀ,
ਤੁਹਾਨੂੰ ਪਤਾ ਹੈ ਕਿ ਅਕਾਲੀ ਦਲ ਨੇ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਉਮੀਦਵਾਰ ਐਲਾਨਿਆ ਹੈ। ਉਸੇ ਤਰ੍ਹਾਂ ਮੈਂ ਭਾਜਪਾ ਦੀ ਗੱਲ ਕਰਾਂ, ਦਿਨੇਸ਼ ਬੱਬੂ ਜੀ ਚੋਣ ਮੈਦਾਨ 'ਚ ਨੇ, ਕਾਂਗਰਸ ਦਾ ਅਜੇ ਆਉਣਾ ਬਾਕੀ ਹੈ। ਕੀ ਵੇਖਦੇ ਹੋ ਕਿ ਆਮ ਆਦਮੀ ਪਾਰਟੀ ਦਾ ਮੇਨ ਮੁਕਾਬਲਾ ਕਿਹੜੀ ਪਾਰਟੀ ਨਾਲ ਹੋਏਗਾ?
ਦੇਖੋ ਜੀ, ਦਲਜੀਤ ਚੀਮਾ ਜੀ ਸਾਡੇ ਸਤਿਕਾਰਯੋਗ ਨੇ, ਸਿੱਖਿਆ ਮੰਤਰੀ ਐਕਸ ਰਹੇ ਆ ਅਕਾਲੀ ਦਲ 'ਚ। ਬੱਬੂ ਜੀ ਦੋ ਤਿੰਨ ਵਾਰ ਐਮਐਲਏ ਬਣੇ ਰਹੇ ਆ, ਬਹੁਤ ਸਤਿਕਾਰਯੋਗ ਨੇ। ਪਰ ਗੱਲ ਇਹ ਹੈ ਨਾ, ਗੱਲ ਤੇ ਫੇਰ ਉਹੀ ਆਉਣੀ ਹੈ ਵੀ ਗਰਾਊਂਡ ਲੈਵਲ ਤੇ ਕੰਮਾਂ ਦੀ। ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਐਮਐਲਏ ਰਿਹਾ, ਕੋਈ ਮੈਨੂੰ ਪੰਜਾਬ ਦੇ ਵਿੱਚ ਬਾਂਹ ਖੜੀ ਕਰਕੇ ਦੱਸ ਦੇ ਕਿ ਅਸੀਂ ਉਹਨੂੰ ਜਾਣਦੇ ਨਹੀਂ। ਐਮਐਲਏ ਬੰਦਾ ਰਿਹਾ ਹੋਏ, ਉਹਦੇ 'ਚ ਗਟਸ, ਉਹ ਗਰਾਊਂਡ ਲੈਵਲ ਤੇ ਕੰਮ ਕਰਦਾ, ਉਹਨੂੰ ਜਨਤਾ ਉਭਾਰਦੀ ਹੈ, ਜਨਤਾ ਉਹਨੂੰ ਦਿਲਾਂ ਦੇ ਵਿੱਚ ਵਸਾਉਂਦੀ ਹੈ। ਕੋਈ ਉਹੋ ਜਿਹੀ ਗੱਲ ਹੀ ਨਹੀਂ। ਕੋਈ ਸਾਨੂੰ ਬੀਜੇਪੀ ਦਾ ਵੀ ਜਿਹੜਾ ਇੱਥੇ ਲੀਡਰ ਆ, ਸਾਨੂੰ ਕੁਛ ਨਹੀਂ ਮਿਲਿਆ। ਅਸੀਂ ਸਾਰਿਆਂ ਨਾਲ ਸਾਡੇ ਸੰਬੰਧ ਨੇ, ਸਾਡੇ ਸੱਜਣਤਾ ਹੀ ਹੈ, ਸਾਨੂੰ ਨਹੀਂ ਕੋਈ ਉਹਨਾਂ ਦੇ ਵਿੱਚ ਲੱਗਿਆ।
ਤੁਸੀਂ ਦਾਅਵਾ ਕਰ ਰਹੇ ਹੋ ਆਮ ਆਦਮੀ ਪਾਰਟੀ ਜਿੱਤ ਦਾ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ।
ਅੱਜ ਦਰਸ਼ਕ ਤੁਹਾਨੂੰ ਸੁਣ ਰਹੇ ਆ।
ਜਿੱਤ ਕਿਹਨੂੰ ਕਹਿੰਦੇ ਆ? ਘੱਟ ਤੋਂ ਘੱਟ 1 ਲੱਖ ਦੀ ਲੀਡ ਲੈ ਕੇ ਆਊ ਛੋਟਾ ਵੀਰ। ਬਾਂਹ ਖੜੀ ਕਰਾਂਗੇ 4 ਜੂਨ ਨੂੰ। ਇਹ ਕਿਹੜੀ ਗੱਲ ਕਰਤੀ ਤੁਸੀਂ? ਪਰਮਾਤਮਾ ਉਹਦੇ ਨਾਲ, ਬਾਬਾ ਨਾਨਕ ਉਹਦੇ ਨਾਲ ਹੈ, ਭੋਲੇਨਾਥ ਉਹਦੇ ਨਾਲ ਹੈ। ਜਿੰਨਾ ਵੇਖੋ, ਸਭ ਤੋਂ ਪਹਿਲਾਂ ਕੀ ਕੀਤਾ ਉਹਨਾਂ ਨੇ, ਜਿੰਨਾ ਧਾਰਮਿਕ ਗੁਰਦੁਆਰਾ, ਮੰਦਰ, ਮਸਜਿਦ, ਆਪਣੇ ਚਰਚ ਨੇ, ਉਹਨਾਂ ਦੇ ਵਿੱਚ ਜਾ ਕੇ ਨਤਮਸਤਕ ਹੋਏ ਨੇ ਕਿ ਗੁਰੂਆਂ ਪੀਰਾਂ ਦੀ ਧਰਤੀ ਹੈ ਨਾ, ਗੁਰੂਆਂ ਪੀਰਾਂ ਦਾ ਵਿਸ਼ਵਾਸ ਲੈ ਕੇ, ਉਹਨਾਂ ਦਾ ਆਸ਼ੀਰਵਾਦ ਲੈ ਕੇ ਉਹ ਚੱਲਿਆ ਤੇ ਪਰਮਾਤਮਾ ਚੜ੍ਹਦੀ ਕਲਾ ਬਖਸ਼ੇਗਾ ਸਾਡੇ ਛੋਟੇ ਵੀਰ ਤੇ। ਅਸੀਂ ਤਨ ਮਨ ਧਨ ਹਰ ਥਾਂ ਦੇ ਨਾਲ ਹਾਂ, ਜਿੱਥੇ ਮਰਜ਼ੀ ਸਾਡਾ ਭਰਾ ਕਹੇ।
ਪਰ ਲੱਗਦਾ ਨਹੀਂ ਜੇ ਕਾਂਗਰਸ ਨੇ ਉਮੀਦਵਾਰ ਐਲਾਨਣਾ, ਉਹ ਵੀ ਮੰਥਨ ਕਰ ਰਹੇ ਹੋਣਗੇ ਕਿ ਆਪਣੇ ਉਮੀਦਵਾਰ ਵੇਖ ਕੇ ਵੀ ਇਹਨਾਂ ਤੋਂ ਸਟਰੋਂਗ ਉਮੀਦਵਾਰ ਜਿਹੜਾ ਉਹ ਮੈਦਾਨ 'ਚ ਉਤਾਰੀਏ। ਹਾਲਾਂਕਿ ਰਹਿ ਰਹਿ ਕੇ ਆਵਾਜ਼ਾਂ ਆ ਰਹੀਆਂ, ਪਹਿਲਾਂ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਦੀ ਆਵਾਜ਼ ਆ ਰਹੀ ਸੀ, ਹੁਣ ਸੁਖਜਿੰਦਰ ਸਿੰਘ ਰੰਧਾਵਾ ਦੀ ਆਵਾਜ਼ ਆ ਰਹੀ ਹੈ। ਅਜੇ ਕੋਈ ਫਾਈਨਲ ਨਹੀਂ ਹੋਇਆ, ਪਰ ਲੱਗਦਾ ਨਹੀਂ ਕਿ ਉਹ ਵੀ ਸਟਰੋਂਗ ਕੈਂਡੀਡੇਟ ਉਤਾਰਨਗੇ?
ਤੁਹਾਡੇ ਪਿਆਰੇ ਮੁਖ ਚੋਂ ਇੱਕ ਚੀਜ਼ ਨਿਕਲੀ ਆ ਕਿ ਸਟਰੋਂਗ ਉਮੀਦਵਾਰ ਉਤਾਰਾਂਗੇ। ਇਹ ਸਟਰੋਂਗ ਲਫ਼ਜ਼ ਕਿਉਂ ਆ ਗਿਆ? ਇੱਕ ਕੱਲ੍ਹ ਦਾ ਨਿਮਾਣਾ ਜਿਹਨੂੰ ਕਹਿੰਦੇ ਸੀ, ਇਹਨੇ ਕਿੱਥੇ ਕਰਨਾ, ਇਹਨੇ ਹਲਕਾ ਨਹੀਂ ਸਾਂਭਿਆ ਜਾਣਾ, ਤੇ ਉਸੇ ਪਾਰਟੀ ਨੂੰ ਭੜਥੂ ਪਿਆ, ਅੱਜ ਤੱਕ ਉਮੀਦਵਾਰ ਨਹੀਂ ਉਤਾਰਿਆ ਜਾਣ ਡਿਆ। ਸਟਰੋਂਗ ਉਮੀਦਵਾਰ ਉਤਾਰਨਾ ਇਹਨਾਂ ਨੇ, ਕਿਉਂਕਿ ਅਗਲੇ ਬੰਨੇ ਕੋਈ ਹੈਗਾ, ਅਗਲੇ ਬੰਨੇ ਉਹ ਹੈ ਜਿਹੜਾ ਲੋਕਾਂ ਦਾ ਦਰਦ ਜਾਣਦਾ।
ਤੋ ਇਹ ਸੀ ਜੀ ਸਾਡੇ ਨਾਲ ਵਿਜੇ ਤ੍ਰੇਹਨ ਜੀ, ਜਿਨ੍ਹਾਂ ਨੇ ਆਪਣੇ ਜਿੱਥੇ ਵਿਚਾਰ ਸਾਂਝੇ ਕੀਤੇ ਹੈ ਚੋਣਾਂ ਨੂੰ ਲੈ ਕੇ, ਉੱਥੇ ਉਹਨਾਂ ਦਾਅਵਾ ਕੀਤਾ ਹੈ ਕਿ ਹਲਕਾ ਗੁਰਦਾਸਪੁਰ ਤੋਂ ਆਮ ਆਦਮੀ ਪਾਰਟੀ ਨੇ ਜਿਹੜਾ ਉਮੀਦਵਾਰ ਐਲਾਨਿਆ ਹੈ ਅਮਰਸ਼ੇਰ ਸਿੰਘ ਸ਼ੈਰੀ ਕਲਸੀ, ਉਹ 1 ਲੱਖ ਤੋਂ ਵੱਧ ਵੋਟਾਂ ਨਾਲ ਜਿੱਤੇਗੇ। ਇਹ ਵੇਖਦੇ ਰਹੋ ਚੈਨਲ The RN News.